ਉਸਤਾਦ ਜੀ, ਕਰੋ ਜ਼ਿਕਰ, ਇਸ ਵੇਲੇ Kabaddi ਖੇਡ ਮੈਦਾਨ ਦੇ ਵਿੱਚ ਫੇਰ ਪੈ ਗਈ ਆ।
ਲਓ ਜੱਗੀ, ਮੌਲੀ ਵਾਲਾ ਜੱਗੀ ਇਸ ਵੇਲੇ ਵਧਿਆ ਹੋਇਆ Kabaddi ਪਾਉਣ ਦੇ ਲਈ। ਲਓ ਚਾਰ ਦੋ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਮਲੂਕ ਤੇ ਫਰਿਆਦ, ਵਿਚਕਾਰ ਸ਼ਮੀਰ। ਲਓ ਕੁਲਵੀਰ ਤੇ ਵੇਖਦਾ ਵੀ ਇਸ ਵੇਲੇ ਹੋ ਗਿਆ ਮੁਕਾਬਲਾ, ਵੱਜਦੇ ਧੱਕੇ। ਹੁਣ ਗੱਲ ਵੱਖਰੀ ਮੇਰੇ ਮਿੱਤਰੋ। ਬੱਲੇ ਕੁਲਵੀਰ ਜਟਾਣਾ,
Kabaddi, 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 Kabaddi.
ਰਮਣਾ, ਦੇ 1000 ਰੁਪਇਆ ਇਸ ਨੌਜਵਾਨ ਨੂੰ, ਦਵਿੰਦਰਾ ਦੇ 1000 ਤੇ ਕਰ ਮਾਣ ਇਸ ਨੌਜਵਾਨ ਦਾ, ਜਟਾਣੇ ਵਾਲੇ ਕੁਲਵੀਰ ਦਾ। ਬਹੁਤ ਸਿਰੇ ਦੀ ਖੇਡ, ਐਨ ਰੂਹ ਖੁਸ਼ ਕਰਤੀ ਮੁੰਡਿਆਂ ਨੇ। ਅੱਜ ਨਜ਼ਾਰਾ ਵੱਖਰਾ ਬੰਨ੍ਹਤਾ ਮੇਰੇ ਵੀਰੋ। ਆਓ ਸਾਹਮਣੇ ਸ਼ਾਜੀ ਦੀ Kabaddi ਖੇਡ ਮੈਦਾਨ ਦੇ ਵਿੱਚ, ਮੈਚ ਅੰਤਮ ਪਲਾਂ ਤੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਅਮਰਤ ਹੈ, ਫਤਿਹਗੜ੍ਹ ਛੰਨਾ ਦੀ ਧਰਤੀ ਦਾ।
ਆਹ ਮੈਚ ਖੇਡਿਆ ਵੀ ਬੜੇ ਸਮੇਂ ਬਾਅਦ ਗਿਆ ਤੇ ਖੇਡਿਆ ਵੀ ਸਿਰੇ ਦਾ ਗਿਆ।
ਮੈਚ ਬਹੁਤ ਟਾਈਮ ਬਾਅਦ ਤੇ ਸਿਰੇ ਦਾ ਮੈਚ ਖੇਡਿਆ ਗਿਆ ਹੈ। ਆਹ ਮੈਚ ਬੜਾ ਚੋਟੀ ਦਾ ਦਵਿੰਦਰ shakarpur ਦੀ ਟੀਮ ਦੇ ਹਿੱਸੇ ਹੈ। ਲਓ ਅਗਲੀ Kabaddi ਕੁਲਵਿੰਦਰ ਹੈ, ਜਲਵੇੜੇ ਵਾਲਾ, ਇਸ ਵੇਲੇ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਇੱਕ ਪਾਸੇ ਕਹਿੰਦੇ ਮਲੂਕ ਅਲੀ, ਆਓ ਤੇਜ਼ ਨੂੰ ਤੇਜ਼, ਤੇਜ਼ ਨੂੰ
ਬੱਲੇ, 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 ਹਾਂ।
ਆਹ ਮਲੂਕਾ ਹੈ, ਆਹ ਮਲੂਕਾ ਹੈ।
ਉਸਤਾਦ ਜੀ, ਜਲਾਲਪੁਰੀ।
Kabaddi ਕਿੱਦਾਂ ਲੱਗੀ ਦਰਸ਼ਕ ਵੀਰਿਓ ਫਿਰ?
ਅੱਜ ਤੇ ਜਲਾਲਪੁਰੀਏ ਪਾਲੇ ਵਾਲਾ ਐਕਸ਼ਨ ਕਰ ਗਿਆ।
ਜੀਵਨ ਫੇਰ।
ਸਿਰੇ ਦਾ ਮੈਚ ਹੈ। ਆਹ ਮੈਚ ਪੂਰਾ ਸੀਜ਼ਨ ਦੇਖਿਆ ਜਾਊਗਾ। ਆਹ ਮੈਚ ਪੂਰਾ ਸੀਜ਼ਨ ਦੇਖਿਆ ਜਾਊ ਮੇਰੇ ਵੀਰੋ।
ਇੱਕ ਪਾਸੇ ਮਲੂਕ ਹੈ, ਇਹ ਮਲੂਕ ਹੈ, ਇਹ ਮਲੂਕ ਹੈ, ਪਰ ਮਹਿਕ ਤੇ ਮਲੂਕ, ਮਹਿਕ ਤੇ ਮਲੂਕ, ਮਹਿਕ ਤੇ ਮਲੂਕ, ਮਹਿਕ ਤੇ ਮਲੂਕ।
ਕਿਆ ਬਾਤ ਹੈ, ਕਿਆ ਬਾਤ ਹੈ! ਦੁਨੀਆ ਪਿਆਰ ਕਰਦੀ ਹੈ ਇਹਨਾਂ ਨੂੰ।
ਜਿਵੇਂ ਖਾਨ ਨੇ ਆਖਿਆ ਨਾ ਵੀ ਆਹ ਮੈਚ ਜਿਹੜਾ ਇਹ ਬੈਸਟ ਮੈਚ ਹੋ ਨਿਬੜਿਆ ਹੈ, ਤੇ ਆਹ ਮੈਚ ਜਦੋਂ 365 ਵਾਲੇ ਪਾਉਣਗੇ ਨਾ ਬੈਸਟ ਕੱਢ ਕੇ, ਤੇ ਫੇਰ ਮੇਰੇ ਵੀਰੋ Kabaddi ਨੂੰ ਚਾਹਣ ਵਾਲੇ।
ਜੈ ਜੀ ਭਾਰਿਆ ਉਸਤਾਦ ਜੀ, ਕਰਿਓ ਗੱਲ।
ਮੌਲੀ ਵਾਲਾ ਜੱਗੀ ਹੈ, ਮੌਲੀ ਵਾਲਾ ਜੱਗੀ ਤੇ ਫਰਿਆਦ ਜੱਫਾ ਲਾਵੜਿਓ। 1 ਅਪ੍ਰੈਲ ਨੂੰ ਪੰਜਾਬ ਆ ਗਿਆ ਹੈ, ਵੱਡਾ ਮੇਲਾ ਕਰਾਉਣਾ ਹੈ, ਉਹਦੇ ਲਈ ਵੀ ਆਪ ਸਭ ਨੂੰ ਪਿਆਰ ਭਰਿਆ ਸੱਦਾ। ਕੱਲ੍ਹ ਦਾ ਦਿਨ ਬਾਕੀ, ਪਰਸੋਂ ਨੂੰ 1 ਅਪ੍ਰੈਲ ਮੇਰੇ ਵੀਰੋ ਲੰਡੇ ਕਿਆਂ ਦੀ ਹੋਣੀ ਹੈ।
ਮੈਚ ਜਿਹੜਾ
ਜਿੱਤਿਆ ਜੋ ਮਰਜ਼ੀ ਹੈ, ਜਿਨ੍ਹਾਂ ਨੂੰ Kabaddi ਦਾ ਆਨੰਦ ਆਇਆ, ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਣਗੇ। 15 ਮਿੰਟ ਦੀ ਬ੍ਰੇਕ ਹੋਊਗੀ। ਆਹ ਮੈਚ ਦਾ ਜਿਹੜਾ ਰਿਜ਼ਲਟ ਹੈ, 33.5 ਨੰਬਰ ਨੇ ਮਾਤਾ ਪੰਜਾਬ ਕੌਰ ਸੰਦੀਪ ਨੰਗਲ ਅੰਬੀਆਂ Kabaddi ਕਲੱਬ shahkot ਦੀ ਟੀਮ ਦੇ, ਤੇ 38 ਨੰਬਰ ਨੇ ਇਸ ਮੈਚ ਦੇ ਵਿੱਚੋਂ ਆਜ਼ਾਦ Kabaddi ਕਲੱਬ shakarpur ਦੇ, ਆਜ਼ਾਦ Kabaddi ਕਲੱਬ shakarpur ਤੇ ਬਾਬਾ।